ਲੁਧਿਆਣਾ ਦੇ ਦਮੋਰੀਆ ਪੁਲ ਰੇਲਵੇ ਪਟੜੀ ਵਾਲੇ ਪੁਲ ਉੱਤੇ ਹਾਲ ਹੀ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ। ਪੁਲ ਦੇ ਰੇਲਵੇ ਲਾਈਨ ਨਾਲ ਲੱਗੀ ਇੱਕ ਸਾਈਡ ਦੀ ਦੀਵਾਰ ਮਿੱਟੀ ਅਤੇ ਇੱਟਾਂ ਨਾਲ ਬਣਾਈ ਗਈ ਸੀ, ਜੋ ਭਾਰੀ ਬਾਰਿਸ਼ ਕਾਰਨ ਢਹਿ ਗਈ। ਇਸ ਦੀਵਾਰ ਦੇ ਢਹਿ ਜਾਣ ਨਾਲ ਕਈ ਕਾਰਾਂ ਅਤੇ ਹੋਰ ਵਾਹਨਾਂ ਮਲਬੇ ਵਿੱਚ ਫਸ ਗਈਆਂ, ਜਿਸ ਨਾਲ ਕਾਫੀ ਵੱਡਾ ਨੁਕਸਾਨ ਹੋਇਆ। ਪਰ ਹਾਦਸੇ ਦਾ ਦ੍ਰਿਸ਼ ਤੁਸੀਂ ਇਸ ਵੀਡੀਓ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਦੀਵਾਰ ਦੇ ਢਹਿ ਜਾਣ ਨਾਲ ਵਾਹਨ ਦੇ ਉੱਪਰ ਮਲਬਾ ਆਇਆ ਅਤੇ ਲੋਕਾਂ ਲਈ ਸਥਿਤੀ ਬਹੁਤ ਖਤਰਨਾਕ ਬਣ ਗਈ। ਕਈ ਗੱਡੀਆਂ ਪੂਰੀ ਤਰ੍ਹਾਂ ਫਸ ਗਈਆਂ, ਜਦਕਿ ਹੋਰ ਵਾਹਨ ਵੀ ਕਈ ਇਸ ਦੇ ਚਪੇਟ ਵਿੱਚ ਆਏ। ਲੋਕਾਂ ਨੇ ਅਪੀਲ ਕੀਤੀ ਆਉਣ ਜਾਣ ਵਾਲੇ ਲੋਕਾਂ ਨੂੰ ਕਿ ਬਿਨਾਂ ਜ਼ਰੂਰਤ ਦੇ ਪੁਲ ਦੇ ਉੱਪਰ ਨਾ ਜਾਣ, ਤਾਂ ਕਿ ਕੋਈ ਜਾਨੀ ਨੁਕਸਾਨ ਨਾ ਹੋ ਸਕੇ। ਲੁਧਿਆਣਾ ਦੇ ਦਮੋਰੀਆ ਪੁਲ ਰੇਲਵੇ ਪਟੜੀ ਵਾਲੇ ਪੁਲ ਉੱਤੇ ਹਾਲ ਹੀ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ। ਪੁਲ ਦੇ ਰੇਲਵੇ ਲਾਈਨ ਨਾਲ ਲੱਗੀ ਇੱਕ ਸਾਈਡ ਦੀ ਦੀਵਾਰ ਮਿੱਟੀ ਅਤੇ ਇੱਟਾਂ ਨਾਲ ਬਣਾਈ ਗਈ ਸੀ, ਜੋ ਭਾਰੀ ਬਾਰਿਸ਼ ਕਾਰਨ ਢਹਿ ਗਈ। ਇਸ ਦੀਵਾਰ ਦੇ ਢਹਿ ਜਾਣ ਨਾਲ ਕਈ ਕਾਰਾਂ ਅਤੇ ਹੋਰ ਵਾਹਨਾਂ ਮਲਬੇ ਵਿੱਚ ਫਸ ਗਈਆਂ, ਜਿਸ ਨਾਲ ਕਾਫੀ ਵੱਡਾ ਨੁਕਸਾਨ ਹੋਇਆ। ਪਰ ਹਾਦਸੇ ਦਾ ਦ੍ਰਿਸ਼ ਤੁਸੀਂ ਇਸ ਵੀਡੀਓ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਦੀਵਾਰ ਦੇ ਢਹਿ ਜਾਣ ਨਾਲ ਵਾਹਨ ਦੇ ਉੱਪਰ ਮਲਬਾ ਆਇਆ ਅਤੇ ਲੋਕਾਂ ਲਈ ਸਥਿਤੀ ਬਹੁਤ ਖਤਰਨਾਕ ਬਣ ਗਈ। ਕਈ ਗੱਡੀਆਂ ਪੂਰੀ ਤਰ੍ਹਾਂ ਫਸ ਗਈਆਂ, ਜਦਕਿ ਹੋਰ ਵਾਹਨ ਵੀ ਕਈ ਇਸ ਦੇ ਚਪੇਟ ਵਿੱਚ ਆਏ। ਲੋਕਾਂ ਨੇ ਅਪੀਲ ਕੀਤੀ ਆਉਣ ਜਾਣ ਵਾਲੇ ਲੋਕਾਂ ਨੂੰ ਕਿ ਬਿਨਾਂ ਜ਼ਰੂਰਤ ਦੇ ਪੁਲ ਦੇ ਉੱਪਰ ਨਾ ਜਾਣ, ਤਾਂ ਕਿ ਕੋਈ ਜਾਨੀ ਨੁਕਸਾਨ ਨਾ ਹੋ ਸਕੇ।